ਜਿਹਦੇ ਵਿੱਚ 20 ਲੱਖ ਰੁਪਇਆ ਅਸੀਂ ਲੈਣਾ। ਮੁਕਤਸਰ ਜ਼ਿਲ੍ਹੇ ਤੋਂ ਆਏ ਹਾਂ ਅਸੀਂ। ਤੇ ਇਹਨਾਂ ਦੇ ਹਾਲਾਤ ਕੀ ਆ, ਬਹਿਸਬਾਜ਼ੀ ਕਰਦੇ ਨੇ। ਅੱਜ ਅਸੀਂ ਬਾਰ ਦੇ ਵਿੱਚ ਸੱਥਰ ਵਿਛਾਇਆ ਇਹਨਾਂ ਦੇ। ਅੱਜ ਆਹ ਹਾਲਾਤ ਆ, ਵੱਡੀ ਪੱਧਰ ਤੇ ਇਹਦੀ ਲੁੱਟ ਹੋ ਰਹੀ ਹੈ। ਸਰਕਾਰਾਂ ਝਾਕ ਨਹੀਂ ਰਹੀਆਂ। ਅੱਜ ਨੌਜਵਾਨੀ ਛੱਡ ਛੱਡ ਕੈਨੇਡਾ ਅਮਰੀਕਾ ਦੀ ਧਰਤੀ ਵੱਲ ਭੱਜ ਰਹੀ ਹੈ। ਉਹ ਤੋਂ ਵੱਡੀ ਲੁੱਟ ਇੱਕ ਕਿਸਾਨ, ਛੋਟਾ ਕਿਸਾਨ ਜਿਹਨੇ 1.5 ਕਿੱਲਾ ਜ਼ਮੀਨ ਵੇਚ ਕੇ ਆਪਣੇ ਬੱਚੇ ਦੀ ਖਾਤਰ 20 ਲੱਖ ਰੁਪਇਆ ਦਿੱਤਾ ਇਹਨਾਂ ਨੂੰ। ਤੇ ਅਸੀਂ ਬਾਹਰ 'ਚ ਬੈਠੇ ਇੱਥੇ ਸੱਥਰ ਵਿਛਾਈ ਤੇ 11:30 ਵਜੇ ਦੇ ਇਹਨਾਂ ਦੇ ਸੈਂਟਰ ਦੇ ਵਿੱਚ ਆਏ ਆ। ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਅੱਜ ਕਿੱਲਾ ਕਿੱਲਾ ਜ਼ਮੀਨ ਵੇਚ ਕੇ ਅੱਜ ਨੌਜਵਾਨੀ ਬਾਹਰ ਨੂੰ ਚੱਲ ਰਹੀ ਆ। ਉਸ ਤੋਂ ਵੱਡੀ ਲੁੱਟ ਇਹ ਕਰ ਰਹੇ ਨੇ। ਜੇ ਕੋਈ ਨੌਜਵਾਨਾਂ ਦੇ ਹੱਕਾਂ ਦੀ ਖਾਤਰ ਆਵਾਜ਼ ਚੱਕਦਾ, ਉਹਦੀ ਆਵਾਜ਼ ਨੂੰ ਦੱਬਿਆ ਜਾਂਦਾ ਤੇ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਜਿਹੜੀ ਵੱਡੀ ਪੱਧਰ ਤੇ ਜਿਹੜੇ ਲੁੱਟ ਕਰ ਰਹੇ ਨੇ, ਚਾਰ ਚਾਰ ਮੰਜ਼ਲੇ ਮਹਿਲ ਪਾਏ ਹੋਏ ਨੇ, 50-50 ਹਜ਼ਾਰ ਦੀਆਂ ਐਲਸੀਡੀਆਂ ਲੱਗੀਆਂ ਹੋਈਆਂ, 2-2 ਲੱਖ ਦੇ ਸੋਫੇ ਲੱਗੇ ਹੋਏ ਆ, ਉਹ ਨਜ਼ਰ ਨਹੀਂ ਆ ਰਹੇ। ਕਿਹਦਾ ਪੈਸਾ ਆ? ਲੋਕਾਂ ਦਾ ਆ, ਕਿਸਾਨਾਂ ਦਾ ਆ, ਮਜ਼ਦੂਰਾਂ ਦਾ ਆ, ਦੁਕਾਨਦਾਰਾਂ ਦਾ। ਇੱਕ ਹੋਰ ਨੌਜਵਾਨ ਆਏ ਹੋਏ ਆ, 10 ਲੱਖ ਰੁਪਇਆ ਦੇ ਉਹ ਆਂਹਦੇ ਸਾਡਾ। ਓਏ ਕਿਸੇ ਨੂੰ ਬਾਹਰ ਤਾਂ ਭੇਜੋ ਭਰਾਵੋ। ਉਹ ਜਿੰਨੇ ਸੈਂਟਰ ਖੋਲ੍ਹਿਆ, ਕਿਉਂ ਲਟੇਰਾ ਰਾਜ ਸਭ ਤੋਂ ਵੱਡਾ ਇਹ ਖੋਲ੍ਹਿਆ ਹੋਇਆ, ਜਿਹੜਾ ਪਟਿਆਲਾ ਹੋਵੇ, ਚੰਡੀਗੜ੍ਹ ਹੋਵੇ, ਬਠਿੰਡਾ ਹੋਵੇ, ਬਰਨਾਲਾ ਹੋਵੇ, ਵੱਡੇ ਸ਼ਹਿਰਾਂ ਦੇ ਵਿੱਚ ਵੱਡੀ ਪੱਧਰ ਤੇ ਲੁੱਟ ਹੋ ਰਹੀ ਆ। ਉਹ ਜਾਗ ਜੋ। ਕਈ ਭਰਾ ਸਾਡੇ ਡਰਦੇ ਪੈਸਾ ਨਹੀਂ ਮੰਗ ਰਹੇ। ਕਿਉਂ? ਕਿਉਂਕਿ ਇਹ Ilets ਸੈਂਟਰ ਵਾਲੇ ਖਣੀ ਸਾਡਾ ਕੋਈ ਪਰਚਾ ਨਾ ਕਰਾ ਦੇਣ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਏ ਆ, ਜ਼ਿਲ੍ਹੇ ਦੇ ਆਗੂ ਆਏ ਆ। ਸਾਨੂੰ 2 ਘੰਟੇ ਹੋ ਗਏ, 200 ਕਿਲੋਮੀਟਰ ਤੋਂ ਚੱਲ ਕੇ ਆਏ ਆ, ਪਰ ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਤੇ ਕਿੰਨਾ ਕੁ ਚਿਰ ਵੇਟ ਕਰੀਏ? ਜੇ ਕੋਈ ਆਵਾਜ਼ ਚੱਕਦਾ ਹੈ, ਉਹਦੀ ਆਵਾਜ਼ ਨੂੰ ਦੱਬਿਆ ਜਾਂਦਾ ਹੈ। ਓਏ ਭਰਾਵੋ, ਕੈਨੇਡਾ ਅਮਰੀਕਾ ਨੇ ਕੁਛ ਨਹੀਂ ਦੇਣਾ। ਉਹ ਜਿਹੜਾ ਕਿੱਲਾ ਕਿੱਲਾ ਵੇਚਦੇ ਹੋ, ਉਹ ਇਹਨਾਂ ਦੇ ਹਵਾਲੇ ਕਰੀ ਜਾਂਦੇ ਹੋ, ਇਹ ਲੁੱਟੀ ਜਾਂਦੇ ਆ। ਜਿਹੜਾ ਕਿਸਾਨ ਆ ਭਰਾ ਦੇ 4 ਮਿੰਟ ਦੀ ਕੱਟ ਕੇ ਸ਼ੁਰੂ ਫੇਰ ਕਰ
ਕੀ ਨਾਮ ਹੈ ਜੀ ਇਹਨਾਂ ਦਾ? ਕੀ ਨਾਮ ਹੈ ਜੀ ਤੁਹਾਡਾ?
ਭਾਈ ਗੁਰਜੰਟ ਸਿੰਘ ਹੈ ਜੀ, 1.5 ਕਿੱਲਾ।
ਇਹ ਗੁਰਜੰਟ ਸਿੰਘ ਕਿਸਾਨ ਗੁੜੀ ਸੰਗਰ ਤੋਂ, ਜ਼ਿਲ੍ਹਾ ਮੁਕਤਸਰ ਤੋਂ ਆ। ਇਹਦੇ ਕੋਲੇ 1.5 ਕਿੱਲਾ ਜ਼ਮੀਨ ਸੀ। ਆਪਣੇ ਪੁੱਤਰ ਨੂੰ ਬਾਹਰ ਘੱਲਣ ਦੀ ਖਾਤਰ 10 ਲੱਖ ਰੁਪਇਆ ਦੇਈ ਬੈਠਾ। ਇੱਕ ਸਾਲ ਹੋ ਗਿਆ, ਬੱਚੇ ਦੀ ਜ਼ਿੰਦਗੀ ਬਰਬਾਦ ਕਰਤੀ ਤੇ ਅੱਜ ਪੈਸੇ ਮੰਗਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਅੱਜ ਸਾਨੂੰ ਲੈ ਕੇ ਆਇਆ ਹੈ ਤੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਏ ਆ। ਐਡੀ ਵੱਡੀ ਜਥੇਬੰਦੀ ਦੇ ਅਸੀਂ ਜ਼ਿਲ੍ਹੇ ਦੇ ਨੁਮਾਇੰਦੇ ਆ। ਇਹ ਤਾਂ ਸਾਨੂੰ ਨਹੀਂ ਨਿਆਂ ਦੇ ਰਹੇ, ਇੱਕ ਆਮ ਕਿਸਾਨ ਮਜ਼ਦੂਰ ਨੂੰ ਕੀ ਨਿਆਂ ਦੇਣਗੇ? ਵੱਡੀ ਪੱਧਰ ਤੇ ਇਹਦੀ ਲੁੱਟ ਕੀਤੀ ਹੈ। ਕਿੱਥੇ ਆ ਪ੍ਰਸ਼ਾਸਨ? ਕਿੱਥੇ ਆ ਸਰਕਾਰਾਂ? ਉਹ ਜਾਗ ਜੋ ਲੋਕੋ। ਉਹ ਜੇ ਲੋਕਾਂ ਨੂੰ ਇਨਸਾਫ ਦਿਵਾਉਣਾ, ਜੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣਾ, ਉਹ ਦੁਕਾਨਦਾਰੀ ਨੂੰ ਬਚਾਉਣਾ, ਉਹ ਜਾਗਣਾ ਪਊਗਾ। ਵੱਡੀ ਪੱਧਰ ਤੇ ਇਹਨਾਂ ਲੁਟੇਰਿਆਂ ਖਿਲਾਫ ਆਵਾਜ਼ਾਂ ਚੱਕਣੀਆਂ ਪੈਣਗੀਆਂ। ਆਹ 1.5 ਕਿੱਲਾ ਇਹਦੇ ਕੋਲੇ ਜ਼ਮੀਨ ਸੀ, ਉਹ ਵੇਚਤੀ। ਪੁੱਤਰ ਦੀ ਖਾਤਰ 10 ਲੱਖ ਰੁਪਇਆ ਦਾਅ ਤੇ ਲਾਤਾ। ਧੀ ਦਾ ਘਰੇ ਵਿਆਹ ਧਰਿਆ ਹੋਇਆ, ਅੱਜ ਸਖਤ ਜ਼ਰੂਰਤ ਹੈ, ਜ਼ਮੀਨ ਦਾ ਮਰਲਾ ਨਹੀਂ ਰਿਹਾ। ਤੇ ਆ ਬੜੇ ਬੜੇ ਮਹਿਲ ਪਾਉਣ ਵਾਲੇ, 2-2 ਲੱਖ ਦੇ ਸੋਫੇ ਰੱਖਣ ਵਾਲੇ ਲੁੱਟ ਕਰੀ ਜਾਂਦੇ ਨੇ।
ਕਿੰਨੇ ਪੈਸੇ ਲੈ ਲਏ ਬਾਈ ਜੀ? ਕਿੰਨੇ ਪੈਸੇ ਰੱਖੇ ਇਹਨਾਂ ਨੇ?
10 ਲੱਖ ਰੁਪਇਆ।
ਕਿੰਨਾ ਟਾਈਮ ਹੋ ਗਿਆ?
10 ਲੱਖ ਇਹਦਾ ਇੱਕ ਸਾਲ, 10 ਲੱਖ ਇਹਦਾ, 10 ਲੱਖ ਇਹਦਾ, 10 ਲੱਖ ਇਹਦਾ, 16 ਲੱਖ ਇਹਦਾ, ਬਣਾ ਲਓ 45 ਲੱਖ ਰੁਪਇਆ ਬਣ ਗਿਆ। ਇਸ ਕਰਕੇ ਭਰਾਵੋ, ਅੱਜ ਪੰਜਾਬ ਦੀ ਸਥਿਤੀ ਕੀ ਆ, ਸਾਰੇ ਲੋਕਾਂ ਨੂੰ ਪਤਾ। ਕੋਈ ਇੱਥੇ ਕਿਸੇ ਦਾ ਵਿਰੋਧ ਨਹੀਂ, ਅਸੀਂ ਆਪਦਾ ਹੱਕ ਲੈਣ ਆਏ ਆ। ਆਪਦੀਆਂ ਜ਼ਮੀਨਾਂ ਵੇਚ ਕੇ ਆਪਦਾ ਦਾਅ ਤੇ ਲਾਇਆ ਹੋਇਆ ਘਰ-ਬਾਰ। ਇੱਕ ਬੰਦਾ ਜਿਹਦੇ ਕੋਲੇ 1.5 ਕਿੱਲਾ ਜ਼ਮੀਨ ਆ, 70% ਉਹ ਕਿਸਾਨ ਆ ਜਿਹੜੇ ਫਸੇ ਹੋਏ ਆ, ਜਿਨ੍ਹਾਂ ਦੀ ਖੇਤੀ ਆ ਕਿੱਲਾ, 2 ਕਿੱਲੇ, 2.5 ਕਿੱਲੇ ਵਾਲੇ, ਉਹਨਾਂ ਨੇ ਆਪਦੇ ਬੱਚਿਆਂ ਨੂੰ ਮਜਬੂਰੀ ਦੇ ਵਿੱਚ ਬਾਹਰ ਭੇਜਦੇ ਨੇ। ਉਹਨਾਂ ਦੀ ਮਜਬੂਰੀ ਦਾ ਫਾਇਦਾ ਇਹ ਲੋਕ ਚੱਕਦੇ ਨੇ। ਭਰਾਵੋ, ਆਹ ਹਾਲਾਤ ਹੋਏ ਪਏ ਆ ਪੰਜਾਬ ਦੇ ਅੱਜ। ਪੰਜਾਬ ਨੂੰ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਈ। ਕੁਝ ਜਵਾਨੀ ਨੂੰ ਕੈਨੇਡਾ ਦੀ ਧਰਤੀ ਵੱਲ ਭੇਜਿਆ ਜਾ ਰਿਹਾ, ਕੁਝ ਜਵਾਨੀ ਨਾਲ ਆਹ ਲੁੱਟਾਂ ਹੋ ਰਹੀਆਂ ਵੱਡੀ ਪੱਧਰ ਤੇ। ਉਹਨਾਂ ਦੀਆਂ ਜ਼ਮੀਨਾਂ ਵਿਕਾ ਕੇ ਉਹਨਾਂ ਦੇ ਨਾਲ ਆਹ ਲੁੱਟ ਹੋ ਰਹੀ ਹੈ। ਅੱਜ ਆਹ ਕੁਝ ਹੋ ਰਿਹਾ ਪੰਜਾਬ ਦੀ ਧਰਤੀ ਦੇ ਉੱਤੇ। ਤੇ ਅੱਜ ਇਹਨਾਂ ਦੇ ਲੁਟੇਰਿਆਂ ਦੇ ਇੱਕ ਪਾਸਾ ਕਰਕੇ ਜਾਣਾ, ਉਹਦਾ ਹੱਕ ਲੈ ਕੇ ਜਾਣਾ। ਜਾਂ ਤਾਂ ਗੋਲੀ ਮਾਰ ਦੇਣ, ਲੱਤਾਂ ਤੋੜ ਦੇਣ, ਪਰਚਾ ਕਰਾ ਦੇਣ, ਥਾਣੇ ਚੁਕਾ ਦੇਣ, ਕੁਛ ਮਰਜ਼ੀ ਕਰ ਦੇਣ, ਇੱਕ ਪਾਸਾ ਕਰਕੇ ਜਾਵਾਂਗੇ। ਆਪਦਾ ਹੱਕ ਦੀ ਪੰਜੀ ਪੰਜੀ। ਅੱਜ ਇੱਕ ਲੁੱਟ ਹੋਰ ਆ, ਅਸੀਂ ਸਾਲ ਸਾਲ ਰੁਪਈਏ ਛੱਡ ਦਿੰਨੇ ਆ, 10-10 ਲੱਖ ਰੁਪਈਆ। ਅਸੀਂ ਕਹਿੰਦੇ ਆ ਲੱਖ ਛੱਡਿਆ ਸਾਡਾ ਅੱਠ ਹੀ ਮੋੜ ਦੇ, ਉਹਦਾ ਸਾਲ ਦਾ ਵਿਆਜ ਲਾ ਲਓ, ਉਹ ਵਿਆਜ ਖਾ ਜਾਂਦੇ ਆ, ਉੱਤੋਂ ਲੱਖ 2 ਲੱਖ ਸਾਵੇਂ ਰੁਪਈਆ ਚ ਲੈ ਜਾਂਦੇ ਆ। ਐਦੂੰ ਵੱਡੀ ਪੱਧਰ ਤੇ ਕਿਹੜੀ ਲੁੱਟ ਹੋਊਗੀ? ਸਾਡੇ ਲੋਕ ਕਹਿੰਦੇ ਜੇ 10 ਲੱਖ ਦਿੱਤਾ ਤਾਂ ਅੱਠ ਮੋੜ ਦੇ। ਪਹਿਲਾਂ 10 ਲੱਖ ਦਾ ਸਾਲ ਦਾ ਵਿਆਜ ਵਰਤ ਜਾਂਦੇ ਆ, 10 ਲੱਖ ਦਾ 2 ਲੱਖ ਰੁਪਈਆ ਵਿਆਜ ਲਾ ਲਓ, 2 ਲੱਖ ਊਂ ਘਾਟੇ 'ਚ ਦਿੰਦੇ ਆ, 4 ਲੱਖ ਰੁਪਈਆ ਬਿਨਾਂ ਕਿਸੇ ਗੱਲ ਤੋਂ ਇਹਨਾਂ ਨੂੰ ਦੇ ਦਿੰਦੇ ਆ। ਕਿੱਥੇ ਅਸੀਂ ਚਾਰ ਪੈਸੇ ਆਪਦੇ ਬੱਚੇ ਨੂੰ ਨਹੀਂ ਦਿੰਦੇ। ਆਹ ਲੁੱਟ ਸਰਕਾਰਾਂ ਤੋਂ ਵੱਡੀ ਲੁੱਟ ਹੈ। ਸਰਕਾਰਾਂ ਕਿੱਥੇ ਨੇ? ਇਹਦਾ ਹਿੱਸਾ ਕਿੱਥੋਂ ਤੱਕ ਜਾਂਦਾ ਹੈ? ਸਰਕਾਰਾਂ ਤੱਕ ਜਾਂਦਾ ਹੈ। ਨਹੀਂ ਕਿਸੇ ਦੀ ਲੱਤਾਂ 'ਚ ਇੰਨਾ ਕਿੰਨਾ ਕੁ ਦਮ ਆ ਜਿਹੜਾ ਇਹ ਠੱਗੀ ਮਾਰ ਲੇ। ਸਰਕਾਰਾਂ, ਪ੍ਰਸ਼ਾਸਨ ਸਾਰਿਆਂ ਤੱਕ ਜਾਂਦਾ ਇਹਦਾ ਹਿੱਸਾ। ਤਰ੍ਹਾਂ ਤਰ੍ਹਾਂ ਦੇ ਲੋਕ ਠੱਗੀਆਂ ਰਚਾਈਆਂ ਹੋਈਆਂ, ਮਹਿਲ ਪਾਏ ਹੋਏ ਆ, 2-2 ਲੱਖ ਦੇ ਸੋਫੇ ਰੱਖੇ ਹੋਏ ਆ। ਇੱਕ ਨੰਬਰ ਦੀ ਕਮਾਈ ਚੋਂ ਨਹੀਂ ਆਉਂਦੇ ਬਾਈ ਓਏ। ਇਸ ਕਰਕੇ ਭਰਾਵੋ, ਅੱਜ ਇਸੇ ਕਰਕੇ ਅੱਜ ਆਵਾਜ਼ ਚੱਕੀ ਹੋਈ ਆ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਆਵਾਜ਼ ਇਹ ਦੱਬੀ ਬੈਠੇ ਆ। ਅੱਜ ਏਕਤਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਇੱਥੇ ਅਸੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਦਾ। ਤੇ ਇਹ ਹੋ ਸਕਦਾ ਇੱਥੇ ਅਸੀਂ ਆਉਣ ਵਾਲੇ ਦਿਨਾਂ 'ਚ ਇਹਦਾ ਪੱਕਾ ਮੋਰਚਾ ਲਾਈਏ ਇੱਥੇ, ਜਿੰਨਾ ਚਿਰ ਇਹ ਲੋਕਾਂ ਦਾ ਪਾਈ ਪਾਈ ਦਾ ਹਿਸਾਬ ਨਹੀਂ ਇਹ ਕਰਦੇ, ਓਨਾ ਚਿਰ ਇਹ ਐਵੇਂ ਆਵਾਜ਼ ਚੱਕੀ ਰਹੂਗੀ।
ਤੁਹਾਨੂੰ ਲੱਗਦਾ ਤੁਸੀਂ ਧਰਨਾ ਦੇ ਰਹੇ ਹੋ?
10 ਇਸਕਾ।
ਤੁਸੀਂ ਧਰਨਾ ਦੇ ਰਹੇ ਹੋ, ਹੁਣ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਇੱਥੇ ਰੋਸ ਪ੍ਰਦਰਸ਼ਨ, ਧਰਨਾ ਨਹੀਂ, ਇੱਥੇ ਸੱਥਰ ਵਿਛਾਈ ਬੈਠੇ ਆ। ਇਹ ਪੱਕਾ ਮੋਰਚਾ ਲੱਗੂਗਾ ਜਾਂ ਇਹ ਲੋਕਾਂ ਦਾ ਹੱਲ ਨਾ ਹੋਇਆ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਤੇ ਪਰਚਾ ਹੋ ਸਕਦਾ? ਭਾਨੇ ਸਿੱਧੂ ਦੇ ਇਸੇ ਚੱਕਰਾਂ 'ਚ ਪਰਚੇ ਹੋਏ ਨੇ।
ਉਹ ਬਾਈ ਜੀ, ਅਸੀਂ ਪਰਚਿਆਂ 'ਚ ਹੀ ਰਹੇ ਆ, ਅਸੀਂ ਜੇਲ੍ਹਾਂ 'ਚ ਹੀ ਰਹੇ ਆ, ਅਸੀਂ ਸੜਕਾਂ ਤੇ ਹੀ ਰਹੇ ਆ।
ਹੁਣ
13 ਮਹੀਨੇ ਦਿੱਲੀ ਵੀ ਉੱਥੇ ਸੱਥਰ ਵਿਛਾਈ ਬੈਠਾ ਸਰਕਾਰਾਂ ਖਾਤਰ। ਆ ਜੇ ਭਗਵੰਤ ਮਾਨ, ਦੇ ਦੇ ਪਰਚਾ, ਹਿੱਕ ਠੋਕ ਕੇ ਆਂਹਦੇ ਆ ਧੱਕ ਦੇ ਜੇਲ੍ਹਾਂ 'ਚ। ਮਰੇ ਹੋਇਆਂ ਨੂੰ ਕੀ ਮਾਰੋਗੇ? ਇਹ ਆਮ ਲੋਕਾਂ ਦੀ ਸਰਕਾਰ ਆ ਜਿਹੜੀ ਅੱਜ ਸੀ ਪਿੰਡਾਂ ਤੋਂ ਚੱਲੂਗੀ, ਗਲੀਆਂ ਤੋਂ ਚੱਲੂਗੀ, ਮੁਹੱਲਿਆਂ ਤੋਂ ਚੱਲੂਗੀ। ਆ ਆਮ ਲੋਕ ਨੇ, ਆਮ ਨੌਜਵਾਨ ਨੇ, ਜਿਹੜਾ ਇਹ ਆਂਹਦਾ ਸੀ ਨੌਜਵਾਨ ਪਾਰਕਾਂ 'ਚ ਮੀਟਿੰਗਾਂ ਕਰਦੇ ਆ, ਅਸੀਂ ਕੈਨੇਡਾ ਅਮਰੀਕਾ ਕਿਵੇਂ ਜਾਈਏ? ਤੇ ਮੈਂ ਐਸਾ ਸਮਾਂ ਲਿਆਉਣਾ, ਕੈਨੇਡਾ ਵਾਲੇ ਇੱਥੇ ਆਇਆ ਕਰਨਗੇ। ਭਗਵੰਤ ਮਾਨ ਸਾਹਿਬ, ਅੱਜ ਉਹ ਨੌਜਵਾਨਾਂ ਨਾਲ ਠੱਗੀਆਂ ਵੱਜ ਰਹੀਆਂ ਨੇ, ਕਿੱਲਾ ਕਿੱਲਾ ਜ਼ਮੀਨ ਵੇਚ ਕੇ ਦਾਅ ਤੇ ਲਾਤੀ ਹੈ। ਤੇ ਅੱਜ ਉਹ ਨੌਜਵਾਨਾਂ ਦੇ ਹਾਲਾਤ ਵੇਖੀ ਹੈ, ਆਪਣਾ ਪੈਸਾ ਮੁੜਵਾਉਣ ਖਾਤਰ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ।
ਕੌਣ ਆ ਜੀ ਮਾਲਕ? ਤੁਹਾਡੀ ਗੱਲਬਾਤ ਹੋਈ ਹੈ ਮਾਲਕ ਨਾਲ?
ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਨਹੀਂ, ਕੌਣ ਆ ਮਾਲਕ, ਕੌਣ ਆ?
ਮਾਲਕ ਨੂੰ ਤਾਂ ਅਜੇ ਦਿਖਾਇਆ ਹੀ ਨਹੀਂ। ਜਦੋਂ ਫਾਈਲਾਂ ਲਾਉਣੀਆਂ ਨੇ।
ਪੈਸੇ ਕਿਹਨੂੰ ਦਿੱਤੇ ਨੇ ਤੁਸੀਂ?
ਫਾਈਲਾਂ ਲਾਉਣੀਆਂ ਨੇ, ਤੁਹਾਨੂੰ ਦੱਸ ਦਿਓ, ਉਹ ਅੱਜ ਆਂਹਦੇ ਛੁੱਟੀ ਤੇ ਆ, ਤੁਹਾਨੂੰ ਦੱਸ ਰਹੇ ਆ।
ਨਾਮ ਹੋਊ ਕੋਈ ਉਹਦਾ?
ਜਦੋਂ ਅਮਨ।
ਅਮਨ, ਅਮਨ ਆ ਜੀ।
ਅਮਨ ਮੈਡਮ ਨੂੰ ਪੈਸੇ ਦਿੱਤੇ, ਖਾਤੇ 'ਚ ਪੈਸੇ ਪਾਏ ਆ ਅਸੀਂ।
ਅੱਛਾ।
ਜਦੋਂ ਫਾਈਲ ਲਾਉਣੀ ਹੈ ਉਦੋਂ ਹੋਰ ਨੂੰ ਮੂਹਰੇ ਕਰਦੇ ਨੇ, ਜਦੋਂ ਹਿਸਾਬ ਕਿਤਾਬ ਕਰਨਾ ਉਦੋਂ ਹੋਰ ਨੂੰ ਮੂਹਰੇ ਕਰਦੇ ਨੇ, ਮਾਲਕ ਤੀਜੇ ਨੂੰ ਦੱਸਦੇ ਨੇ। ਅਸਲੀ ਚਿਹਰਾ ਇਹ ਸਾਹਮਣੇ ਨਹੀਂ ਲੈ ਕੇ ਆਉਂਦੇ। ਮਿਲਣਾ ਹੋਰ ਨਾ, ਜਾਣਾ ਹੋਰ ਨਾ, ਕੱਢਣਾ ਹੋਰ ਨਾ, ਗੱਲ ਹੋਰ ਨਾ ਕਰਨੀ ਹੈ। ਵੱਖ-ਵੱਖ ਬੰਦੇ ਰੱਖੇ ਹੋਏ ਨੇ। ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ ਤੁਸੀਂ ਯਾਰ, ਉੱਥੇ ਬੈਠੋ। ਬਹਿ ਜਾਓ।